ਜੇ ਗੱਲਬਾਤ ਕੀਤੀ ਜਾਵੇ ਤੇ ਸਮੱਸਿਆਵਾਂ ਮੇਨ ਜਿਹੜੀ ਮੇਜਰ ਪ੍ਰੋਬਲਮ ਸੀਗੀਆਂ ਪਿੰਡ ਦੇ ਵਿੱਚ, ਉਹ ਕਿਹੜੀਆਂ-ਕਿਹੜੀਆਂ ਸੀ?
तो सबसे बड़ी प्रॉब्लम है तो ਸੀਵਰੇਜ ਕੀ ਹੈ। ਜਿਹੜਾ ਸੀਵਰੇਜ ਪਹਿਲੇ ਪਿਆ ਹੋਇਆ ਹੈ, ਉਸ ਵਿੱਚ ਪਾਣੀ ਘਰ ਘਰ ਅੰਦਰ ਵੜ ਰਿਹਾ ਹੈ। ਉਹ ਸੀਵਰੇਜ ਕੀ ਪਾਈਪ ਹੈ ਨਾ ਸਹੀ ਨਹੀਂ ਪਈ ਜਾਂ ਸਫਾਈ ਨਹੀਂ ਹੋਈ।
ਛੋਟੀਆਂ ਪਈਆਂ ਹੋਈਆਂ।
ਹਾਂ, ਛੋਟੀ ਪਈ ਹੋਈ, ਛੇ ਇੰਚੀ ਪਾਈਪ ਪਈ ਹੈ, ਜਿਹੜੇ ਏਰੀਆ ਨੂੰ ਨਹੀਂ ਪੈਣੀ ਚਾਹੀਦੀ ਸੀ। ਚਲੋ ਜੀ, ਉਹ ਪਾਸ ਹੋ ਗਈ, ਜਿੱਦਾਂ ਮਰਜ਼ੀ ਹੋ ਗਈ, ਉਹ ਪਈ। ਹੁਣ ਪਬਲਿਕ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ ਇਸ ਚੀਜ਼ ਦੀ। ਜਿਹੜੀ ਮਰਜ਼ੀ ਹੈ ਗਲੀ में ਚਲੇ ਜਾਓ ਤੇ ਦੇਖ ਲਓ ਸੀਵਰੇਜ। ਕੁਛ ਅਸੀਂ ਕਰਾ ਚੁੱਕੇ हैं, ਕੁਛ ਆने ਵਾਲੇ ਟਾਈਮ ਤੇ ਕਰਾਏਂਗੇ।
ਕਹਿੰਦੇ ਪਿੰਡਾਂ ਦੇ ਵਿੱਚ ਨਸ਼ਾ ਜਿਹੜਾ ਸ਼ਰੇਆਮ ਵਿਕ ਰਿਹਾ, ਮਾਵਾਂ ਦੀਆਂ ਕੁੱਖਾਂ ਉਜੜ ਜਾਂਦੀਆਂ, ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਬਹੁਤ ਖਸਤਾ ਹੈ, ਕਾਨੂੰਨ ਵਿਵਸਥਾ ਬਿਲਕੁਲ ਹੀ ਬੇਕਾਰ ਹੈ। ਇਹ ਗੱਲ ਨੂੰ ਮੰਨਦੇ ਹੋ ਤੁਸੀਂ ਕਿਤੇ ਨਾ ਕਿਤੇ?
ਦੇਖੋ ਜੀ, ਜਦੋਂ ਸੇ ਤੁਸੀਂ ਆਪ ਦੇਖੋ, ਆਮ ਪਾਰਟੀ ਕੇ ਮੁੱਖ ਮੰਤਰੀ ਸਾਹਿਬ ਆਏ हैं, ਜਦੋਂ ਸੇ उन्होंने ਇੰਨੀ ਕਮਰ ਕਸੀ ਹੋਈ ਹੈ ਕਿ ਇੱਕ ਇੱਕ ਚੀਜ਼ ਨੂੰ ਉਹਨੇ ਕਰੇ, ਬੰਦਾ ਜਿਹੜਾ ਵੀ ਕੋਈ ਗਲਤ ਕੰਮ ਕਰ ਰਿਹਾ, ਉਹਨੂੰ ਸਿੱਧਾ ਅੰਦਰ ਕਰੋ ਜੀ, उनकी प्रॉपर्टी भी जब्त करनी है ਜੀ।
ਤੁਹਾਡੇ ਅਹ, ਮਤਲਬ ਜੇ ਗੱਲ ਕਰੀਏ, ਪਿੰਡ ਦੇ ਵਿੱਚ ਨਸ਼ਾ ਰੋਕੋਗੇ, ਨਸ਼ੇ ਨੂੰ ਠੱਲ ਪਾਓਗੇ ਤੇ ਅਵੇਅਰਨੈਸ ਕੈਂਪ ਵੱਖ-ਵੱਖ ਜਗ੍ਹਾ ਲਾਓਗੇ ਫਿਰ ਪਿੰਡਾਂ ਦੇ ਵਿੱਚ?
ਦੇਖੋ ਜੀ, ਜਿਹੜੇ ਜਾਗਰੂਕ ਕਈ ਬੰਦੇ ਹੋ ਵੀ ਰਹੇ, ਕਈ ਬੰਦੇ ਕਰਨੇ पड़ेंगे, ठीक है। मिलजुल के ही काम होता है, अकेला बंदा कोई काम नहीं कर सकता जी, ठीक है। आप पब्लिक का साथ लेकर ऐसे चलेंगे, पब्लिक अपने साथ चलेगी, ऐसे पब्लिक के साथ चलेंगे।
ludhiana lokawaj ਦੇਖ ਰਹੇ ਹੋ ਤੁਸੀਂ ਤੇ ਮੈਂ ਸੁਜੀਤ ਤੁਹਾਨੂੰ ਤੁਹਾਡਾ ਸਵਾਗਤ ਕਰਦਾ ਹਾਂ। ਲੁਧਿਆਣੇ ਦੇ ਵਿੱਚ ਕਹਿੰਦੇ ਪੰਚਾਇਤੀ ਚੋਣਾਂ ਹੁਣ ਬਿਗੁਲ ਵੱਜ ਚੁੱਕਾ ਹੈ ਤੇ ਪੰਚਾਇਤੀ ਚੋਣਾਂ ਦਾ ਬਿਗੁਲ ਵੱਜਣ ਤੋਂ ਬਾਅਦ ਵੱਖ-ਵੱਖ ਕੈਂਡੀਡੇਟਾਂ ਨੇ ਆਪਣੀ ਤਿਆਰੀ ਖਿੱਚਣੀ ਜਿਹੜੀ ਸ਼ੁਰੂ ਕਰ ਦਿੱਤੀ ਹੈ। ਕਹਿੰਦੇ ਜਿਹੜੀਆਂ ਪਿੰਡਾਂ ਦੇ ਵਿੱਚ ਸਮੱਸਿਆਵਾਂ ਆਉਂਦੀਆਂ ਸੀਗੀਆਂ ਜਾਂ ਪਿੰਡਾਂ ਦੇ ਲੋਕਾਂ ਨੂੰ ਸਮੱਸਿਆਵਾਂ ਆ ਰਹੀਆਂ ਸੀ, ਹੁਣ ਉਹਨਾਂ ਦਾ ਸੁਧਾਰ ਹੋਣਾ ਸ਼ੁਰੂ ਹੋ ਜਾਊਗਾ। ਤੇ ਜੇ ਗੱਲ ਕਰੀਏ ਲੁਧਿਆਣੇ ਦੇ ਵਿੱਚੋਂ ਗਿੱਲ ਹਲਕੇ ਦੀ, ਤੇ ਗਿੱਲ ਹਲਕੇ ਦੇ ਵਿੱਚੋਂ ਗਿੱਲ ਪਿੰਡ ਦੇ ਵਿੱਚ ਅ, ਸੰਜੇ ਤਿਵਾਰੀ ਜੀ ਆਮ ਆਦਮੀ ਪਾਰਟੀ ਤੋਂ ਇੰਚਾਰਜ ਨੇ ਤੇ ਤਿਆਰੀ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਕਿ ਕਿਹੜੀ ਕਿਹੜੀ ਜਿਹੜੇ ਸੁਧਾਰ ਹੈ ਇਸ ਪਿੰਡ ਦੇ ਕਰਵਾ ਦਿੱਤੇ ਜਾਣਗੇ। ਤਿਵਾਰੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ludhiana lokawaj।
ਨਮਸਕਾਰ ਜੀ, ਨਮਸਕਾਰ। ਦੇਖੋ, ਸ਼ਹੀਦ ਭਗਤ ਸਿੰਘ ਨਗਰ, ਬਹੁਤ बढ़िया ਜੀ। ਸ਼ਹੀਦ ਭਗਤ ਸਿੰਘ ਨਗਰ ਏਰੀਆ ਇੰਚਾਰਜ ਸੰਗੋਵਾਲ ਜੀ ਵੱਲੋਂ ਮੈਨੂੰ ਲਾਇਆ ਗਿਆ ਹੈ।
ਜੀ।
ਠੀਕ ਹੈ, ਅੱਜ ਸੇ ਨਹੀਂ, ਅਸੀਂ ਪਹਿਲੇ ਸੇ ਵੀ ਚਾਰ ਪੰਜ ਸੜकें ਬਣਾ ਦੀ, ਜਿਹੜੇ ਤੁਸੀਂ ਆ ਕੇ ਦੇਖ ਵੀ ਸਕਦੇ ਹੋ।
ਜੀ।
ਇੱਥੇ ਸੀਵਰੇਜ ਕੇ ਕੰਮ ਕਾਫੀ ਪੈਂਡਿੰਗ ਪਏ ਹੋਏ ਹੈ, ਜੋ ਕਿ ਘਰੋਂ ਵਿੱਚ ਪਾਣੀ ਜਾ ਰਿਹਾ ਸੀ।
ਜੀ।
ਅੱਜ ਉਸ ਚੀਜ਼ ਦਾ ਅਸੀਂ ਸੁਧਾਰ करते हैं। ਦੇਖੋ, ਬਾਈਪਾਸ ਬਣਿਆ ਹੈ, ਬਾਈਪਾਸ ਤੇ ਸਫਾਈਆਂ ਹੋ ਰਹੀਆਂ ਹੈ। ਆने ਵਾਲੇ ਟਾਈਮ ਤੇ ਅਸੀਂ ਇਹ ਕਹਿੰਦੇ ਇਹ ਅਪ ਹੋਣਾ ਚਾਹੀਏ ਜ਼ਿਆਦਾ ਸੇ ਜ਼ਿਆਦਾ।
ਬਿਲਕੁਲ।
ਠੀਕ ਹੈ, ਪਬਲਿਕ ਬਹੁਤ ਪਰੇਸ਼ਾਨ ਹੈ। ਇਸ ਏਰੀਏ ਨੂੰ ਆਮ ਪਾਰਟੀ ਨੇ ਇੰਚਾਰਜ ਲਾ ਦਿਆ, ਕੁਝ ਸੋਚ ਸਮਝ ਕੇ ਸਾਨੂੰ ਲਾਇਆ ਜੀ।
ਹੂੰ
ਸੰਗੋਵਾਲ ਜੀ ਨੇ ਪਹਿਲੇ ਸਾਰਾ ਦੇਖਾ ਕਿ ਬੰਦਾ ਕੰਮ ਕਰਨੇ ਵਾਲਾ ਹੈ ਕਿ ਕਿਹੜਾ ਹੈ।
ਹੂੰ।
ਜਦੋਂ ਉਹਨੇ ਦੇਖ ਲਿਆ ਕਿ ਕੰਮ ਕਰਨੇ ਵਾਲਾ ਬੰਦਾ, ਉਹਨੇ ਸਾਨੂੰ ਚਾਰਜ ਦੇ ਦਿਆ। ਉਸਕੇ ਬਾਅਦ ਦੇਖੋ ਜੀ, ਸੜकें ਬਣ ਰਹੀਆਂ। ਹਲੇ ਕੋਈ ਸਰਪੰਚ ਸਾਹਿਬ ਜਿਹੜੇ ਪੁਰਾਣੇ ਸੀ, ਉਹ ਐਕਸ ਸਰਪੰਚ ਕਹਿੰਦੇ ਅੱਜ।
ਜੀ।
ਠੀਕ ਹੈ, ਇਸਕੇ ਬਾਅਦ ਸਾਨੂੰ ਚਾਰਜ ਮਿਲ ਗਿਆ।
ਹੂੰ।
ਚਾਰਜ ਮਿਲने ਕੇ ਬਾਅਦ ਅੱਜ ਪਬਲਿਕ ਨੂੰ ਤੁਸੀਂ ਸਰਵੇ ਕਰੋ, ਪਬਲਿਕ ਖੁਦ ਕਹਿੰਦੀ ਹੈ ਸੰਜੇ ਤਿਵਾਰੀ ਨੂੰ ਹੀ ਸਰਪੰਚ ਬਣਾ ਕੇ ਭੇਜਣਾ ਜੀ, अच्छे मतों से भेजना जी।
ਜੀ, ਮਗਰ ਅ, ਜੇ ਗੱਲਬਾਤ ਕੀਤੀ ਜਾਵੇ ਤੇ ਸਮੱਸਿਆਵਾਂ ਮੇਨ ਜਿਹੜੀ ਮੇਜਰ ਪ੍ਰੋਬਲਮ ਸੀਗੀਆਂ ਪਿੰਡ ਦੇ ਵਿੱਚ, ਉਹ ਕਿਹੜੀਆਂ-ਕਿਹੜੀਆਂ ਸੀਗੀਆਂ?
ਦੇਖੋ, सबसे बड़ी ਪ੍ਰੋਬਲਮ ਹੈ ਤੇ ਸੀਵਰੇਜ ਕੀ ਹੈ। ਜਿਹੜਾ ਸੀਵਰੇਜ ਪਹਿਲੇ ਪਿਆ ਹੋਇਆ ਹੈ, ਉਸ ਵਿੱਚ ਪਾਣੀ ਘਰ ਘਰ ਅੰਦਰ ਵੜ ਰਿਹਾ ਹੈ। ਉਹ ਸੀਵਰੇਜ ਕੀ ਪਾਈਪ ਹੈ ਨਾ ਸਹੀ ਨਹੀਂ ਪਈ ਜਾਂ ਸਫਾਈ ਨਹੀਂ ਹੋਈ।
ਉਹ ਛੋਟੀਆਂ ਪਈਆਂ ਹੋਈਆਂ ਸੀ।
ਹਾਂ, ਛੋਟੀ ਪਈ ਹੋਈ, ਛੇ ਇੰਚੀ ਪਾਈਪ ਪਈ ਹੈ, ਜਿਹੜੇ ਏਰੀਏ ਨੂੰ ਨਹੀਂ ਪੈਣੀ ਚਾਹੀਦੀ ਸੀ।
ਜੀ।
ਚਲੋ ਜੀ, ਉਹ ਪਾਸ ਹੋ ਗਈ, ਜਿੱਦਾਂ ਮਰਜ਼ੀ ਹੋ ਗਈ, ਉਹ ਪੈ ਗਈ। ਹੁਣ ਪਬਲਿਕ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ ਇਸ ਚੀਜ਼ की। ਜਿਹੜੀ ਮਰਜ਼ੀ ਹੈ ਗਲੀ में चले जाओ तो देख लो सीवरेज। कुछ ऐसी करा चुके हैं, कुछ आने वाले टाइम तक कराएंगे।
ਕਹਿੰਦੇ ਪਿੰਡਾਂ ਦੇ ਵਿੱਚ ਨਸ਼ਾ ਜਿਹੜਾ ਸ਼ਰੇਆਮ ਵਿਕ ਰਿਹਾ, ਮਾਵਾਂ ਦੀਆਂ ਕੁੱਖਾਂ ਉਜੜ ਜਾਂਦੀਆਂ, ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਬਹੁਤ ਖਸਤਾ ਹੈ, ਕਾਨੂੰਨ ਵਿਵਸਥਾ ਬਿਲਕੁਲ ਹੀ ਬੇਕਾਰ ਹੈ। ਇਹ ਗੱਲ ਨੂੰ ਮੰਨਦੇ ਹੋ ਤੁਸੀਂ ਕਿਤੇ ਨਾ ਕਿਤੇ?
ਦੇਖੋ ਜੀ, ਜਦੋਂ ਸੇ ਤੁਸੀਂ ਆਪ ਦੇਖੋ, ਆਮ ਪਾਰਟੀ ਕੇ ਮੁੱਖ ਮੰਤਰੀ ਸਾਹਿਬ ਆਏ ਜਦੋਂ ਸੇ, उन्होंने ਇੰਨੀ ਕਮਰ ਕਸੀ ਹੋਈ ਹੈ ਕਿ ਇੱਕ ਇੱਕ ਚੀਜ਼ ਨੂੰ ਉਹਨੇ ਕਰੇ, ਬੰਦਾ ਜਿਹੜਾ ਵੀ ਕੋਈ ਗਲਤ ਕੰਮ ਕਰ ਰਿਹਾ, ਉਹਨੂੰ ਸਿੱਧਾ ਅੰਦਰ ਕਰੋ ਜੀ, उनकी प्रॉपर्टी भी जब्त करनी है जी।
ਹੂੰ।
ਦੇਖੋ, ਇਸ ਚੀਜ਼ ਕੀ ਸਾਰੇ ਬੱਚੇ ਜਿਹੜੇ ਵਿਗੜ ਰਹੇ हैं, ਕੋਈ ਵੀ ਹੈ, जिनके माँ बेचारी दुखी हैंगे, ਉਹ ਬੜੀ ਖੁਸ਼ ਹੈ ਇਸ ਚੀਜ਼ ਨੂੰ ਤਾਂ।
ਤੁਹਾਡੇ ਅਹ, ਮਤਲਬ ਜੇ ਗੱਲ ਕਰੀਏ, ਪਿੰਡ ਦੇ ਵਿੱਚ ਨਸ਼ਾ ਰੋਕੋਗੇ, ਨਸ਼ੇ ਨੂੰ ਠੱਲ ਪਾਓਗੇ ਤੇ ਅਵੇਅਰਨੈਸ ਕੈਂਪ ਵੱਖ-ਵੱਖ ਜਗ੍ਹਾ ਲਾਓਗੇ ਫਿਰ ਪਿੰਡਾਂ ਦੇ ਵਿੱਚ?
ਦੇਖੋ ਜੀ, ਜਿਹੜੇ ਜਾਗਰੂਕ ਕਈ ਬੰਦੇ ਹੋ ਵੀ ਰਹੇ, ਕਈ ਬੰਦੇ ਕਰਨੇ पड़ेंगे, ठीक है। मिलजुल के ही काम होता है, अकेला बंदा कोई काम नहीं कर सकता जी, ठीक है। आप पब्लिक का साथ लेकर ਅਸੀਂ चलेंगे, पब्लिक अपने साथ चलेगी, ਅਸੀਂ पब्लिक के साथ चलेंगे।
ਕੀ ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਡੇ ਮਾਧਿਅਮ ਦੇ ਰਾਹੀਂ ਆਪਣੇ ਪਿੰਡ ਦੇ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਕਿ ਲੋਕ ਤੁਹਾਨੂੰ ਚੁਣਨ, ਤੁਹਾਨੂੰ ਆ ਕੇ ਚੁਣਨ ਤੇ ਤੁਸੀਂ ਉਹਨਾਂ ਦਾ ਸੁਧਾਰ ਕਰੋ? ਫਿਰ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਦੇਖੋ ਜੀ, ਪਬਲਿਕ ਨੂੰ ਇਹ ਨਹੀਂ ਕਹਿੰਦੇ, ਅਸੀਂ ਚਾਰ ਸਾਲ ਸੇ ਤੇ ਕੰਮ ਕਰ ਰਹੇ। ਸਾਡੇ ਕੋਲ ਇੱਕ ਅੱਸੀ ਬੱਚੇ ਫ੍ਰੀ ਅਸੀਂ ਪੜ੍ਹਾਉਂਦੇ ਜੀ, ਐਜੂਕੇਸ਼ਨ ਦਿੰਦੇ ਚਾਰ ਸਾਲ ਸੇ। ਪਹਿਲੇ ਤਾਂ ਅਸੀਂ ਕੁਝ ਵੀ ਨਹੀਂ ਸੀ, ਸਰਪੰਚ ਆਨੇ ਕੇ ਬਾਅਦ ਤੋਂ ਅਸੀਂ ਕੰਮ ਔਰ ਕਰਨੇ। ਜਿਹੜਾ ਇਹ ਬਾਈਪਾਸ ਦਾ ਟੈਂਡਰ ਵੀ ਹੋਇਆ ਹੈ, ਇਹ ਵੀ ਸਾਡੀ ਬਦੌਲਤ ਹੀ ਹੋਇਆ। ਤੁਸੀਂ ਕੋਰਟ ਕੇਸ ਵੀ ਅਸੀਂ ਲਾਏ ਜੀ, ਮਹਿਕਮੇ ਨੂੰ ਵੀ ਬੇਨਤੀ ਕਰੀ, ਸਾਰਾ ਕੁਝ ਕਰਕੇ ਅੱਜ ਕੀ ਡੇਟ ਮੇਂ ਦੇਖੋ ਜੀ, ਬਾਈਪਾਸ ਚੱਲ ਪੜਾ। ਇਹ ਪਬਲਿਕ ਦਾ ਹੀ ਫਾਇਦਾ ਹੈ ਨਾ, ਸਾਡਾ ਫਾਇਦਾ ਤਾਂ ਨਹੀਂ। ਪਬਲਿਕ ਸਾਡੇ ਨਾਲ ਹੈ, ਅਸੀਂ ਪਬਲਿਕ ਕੇ ਨਾਲ ਹੈ ਜੀ।
ਜੀ।
काम इसको आगे लेके जाना है, पब्लिक खुश हो जाएगी, इस बात की गारंटी ਸਾਡੀ ਹੈ।
ਜੀ, ਸੋ ਕਿਤੇ ਨਾ ਕਿਤੇ ਜਿਹੜੀ ਪੰਚਾਇਤੀ ਚੋਣਾਂ ਹੁੰਦੀਆਂ ਨੇ, ਪਿੰਡਾਂ ਦੇ ਵਿੱਚ ਸੁਧਾਰ ਕਿਉਂਕਿ ਬਹੁਤ ਘੱਟ ਲੈਵਲ ਦੇ ਉੱਤੇ ਹੁੰਦਾ ਹੈ ਸ਼ਹਿਰਾਂ ਨਾਲੋਂ, ਮਗਰ ਹੁਣ ਪਿੰਡਾਂ ਦੇ ਵਿੱਚ ਵੀ ਇਹ ਸ਼ਹਿਰਾਂ ਜਿੰਨਾ ਸੁਧਾਰ ਹੋਣ ਲੱਗ ਜਾਂਦਾ ਹੈ, ਕਿਉਂਕਿ ਜਦੋਂ ਨੁਮਾਇੰਦਗੀ ਕਰਨ ਵਾਲਾ ਜਿਹੜਾ ਅੱਗੇ ਕਹਿੰਦੇ ਆ ਆਪਾਂ ਜਿਹਨੂੰ ਬੰਦਾ ਹੁੰਦਾ ਹੈ, ਉਹ ਜਦੋਂ ਠੀਕ ਨਿਕਲ ਆਵੇ ਤਾਂ ਫਿਰ ਪਿੰਡਾਂ ਦੇ ਵਿੱਚ ਵੀ ਸੁਧਾਰ ਹੋਣਾ ਸ਼ੁਰੂ ਹੋ ਜਾਂਦਾ ਹੈ। ਮਗਰ ਆਸ਼ਵਾਸਨ ਦਵਾ ਰਹੇ ਨੇ ਕਿ ਪਿੰਡਾਂ ਦੇ ਵਿੱਚ ਨਸ਼ਾ ਜਿਹੜਾ ਹੈ ਉਹਨੂੰ ਜੜੋਂ ਪੁੱਟ ਕੇ ਖਤਮ ਕਰਨਗੇ। ਬਾਕੀ ਇਹ ਚੀਜ਼ ਤਾਂ ਪਿੰਡਾਂ ਵਾਲੇ ਦੱਸਣਗੇ ਕਿ ਨਸ਼ਾ ਖਤਮ ਹੋਇਆ ਕਿ ਨਹੀਂ ਹੋਇਆ। ਹੱਕ ਸੱਚ ਦੀ ਆਵਾਜ਼ ਲੈ ਕੇ ਲੁਧਿਆਣਾ ਤੇ ਪੰਜਾਬ ਲੋਕ ਵਾਸਤੇ ਦੁਬਾਰਾ ਇਸੇ ਤਰੀਕੇ ਪਿੰਡਾਂ ਦੀ ਗੱਲਾਂ ਦੇ ਬਾਤਾਂ ਲੈ ਕੇ ਤੁਹਾਡੇ ਨਾਲ ਜੁੜੇ ਰਵਾਂਗੇ। ਬਾਕੀ ਕਮੈਂਟ ਬਾਕਸ 'ਚ ਤੁਸੀਂ ਦੱਸਿਓ ਕਿ ਤੁਹਾਡੇ ਪਿੰਡ ਦੇ, ਤੁਹਾਡੇ ਸ਼ਹਿਰ ਦੇ ਹਾਲਾਤ ਕੀ ਨੇ।